ਆ ਜੇ ਮੰਮੀ ਡਿਜ਼ਾਈਨ ਵੇਖ ਲਓ ਕਿੱਡਾ ਸੋਹਣਾ ਹਨਾ।
ਕਿੱਡਾ ਸੋਹਣਾ ਡਿਜ਼ਾਈਨ ਹੈ ਵੀ, ਵਾਵਾ ਭਾਰਾ ਹੀ ਲੱਗਣ ਡਿਆ ਮੈਨੂੰ।
ਆਹੋ ਮੰਮੀ, ਓਦਾਂ ਮੈਨੂੰ ਜ਼ਿਆਦਾ ਨਹੀਂ ਧਿਆਨ, ਉਹ ਸੁਨਿਆਰਾ ਕਹਿਣ ਡਿਆ ਸੀ ਵੀ 5 ਤੋਲਾਂ ਤੋਂ ਮਾਸਾ ਉੱਪਰ ਹੀ ਆ।
ਹੋਣਾ ਵਾ ਪੁੱਤ, ਸੱਚੀ ਗੱਲ ਵਾ, ਵੇਖਾਂ ਕਿੰਨਾ ਭਾਰਾ ਲੱਗਣ ਡਿਆ।
ਹਨਾ ਡਿਜ਼ਾਈਨ ਵੀ ਵੇਖ ਕਿੰਨਾ ਸੋਹਣਾ।
ਹੈ ਵੀ ਸੋਹਣਾ ਵਾ।
ਮੰਮੀ, ਆ ਜੇ ਉਹ ਇਦਾਂ ਦਾ ਪਾਊਗੀ ਤੇ ਫਿਰ ਮੈਂ ਪਿੱਛੇ ਥੋੜੀ ਰਹਿਣਾ ਵਾ, ਮੈਨੂੰ ਵੀ ਇਦਾਂ ਦਾ ਬਣਵਾ ਦੋ ਹਾਂ।
ਹਾਂ। ਪੁੱਤ ਹੁਣ ਉਹਦਾ ਤਾਂ ਤੂੰ ਕਰ ਲਈਏ ਪਹਿਲੋਂ, ਅਸੀਂ ਹੁਣ ਵੱਧ ਹੀ ਤੋਲਾ ਪਾਵਾਂਗੇ ਤੇ ਫੇਰ ਹੀ ਆ ਨਾ।
ਕਿੰਨਾ ਕੁ ਮੰਮੀ ਵੱਧ ਪਾ ਲੈਣਾ, ਜਿੰਨਾ ਬਰਾਬਰ ਦਾ ਉਹਨਾਂ ਨੇ ਪਾਇਆ ਵਾ, ਜੇ ਉਹਦੇ ਨੂੰ ਆਪਾਂ ਘੱਟ ਵੀ ਪਾ ਦਾਂਗੇ ਤੇ ਫਿਰ ਕੀ ਹੋ ਚੱਲਿਆ, ਸਾਡੇ ਘਰੇ ਰਹਿਣਾ ਵਾ।
ਰਹਿਣਾ ਤਾਂ ਘਰ ਵਾ ਤੇ ਪਰ ਆਪਾਂ ਬੁਰੇ ਲੱਗਾਂਗੇ। ਕਿਸ ਤਰ੍ਹਾਂ ਕਰੀਏ ਹੁਣ, ਤੁਸੀਂ ਸਲਾਹ ਕਰੋ ਨਾ।
ਹਾਏ ਉਹਨਾਂ ਨੇ ਤੇ ਬੜਾ, ਮੰਮੀ ਉਹਨਾਂ ਨੇ ਤੇ ਕੱਲੀ ਕੱਲੀ ਧੀ ਆ, ਅਸੀਂ ਇੱਥੇ ਦੋ ਨੌਂ ਆ, ਤੀਜੀ ਆ ਕੁੜੀ, ਇਹਨੂੰ ਵੀ ਨੀ ਮੁੜ ਕੇ ਕੱਲ ਨੂੰ ਕੋ ਪਾਉਣਾ। ਇਹੋ ਹੁਣ 10 ਤੋਲੇ ਦਾ ਬਣਾ ਲਿਆ ਤੇ ਮੁੜ ਕੇ ਮਗਰ ਇਹਨੇ ਨਹੀਂ ਹੈਗਾ ਇਹ
ਤੇ ਉਹਨਾਂ ਦੀ ਵੀ ਤੇ ਨੂੰਹ ਆਉਣੀ ਆ ਬਾਅਦ ਵਿੱਚ, ਹਜੇ ਮੁੰਡਾ ਨਿੱਕਾ ਤੇ ਉਹਨਾਂ ਦੀ ਕਿਹੜੀ ਨਹੀਂ ਆਉਣੀ? ਕਿ ਓਦਾਂ ਹੀ ਭਾਬੀ ਤੁਹਾਨੂੰ ਹੋਰ ਤਰ੍ਹਾਂ ਹੋਣ ਡਿਆ ਪਿਆ ਵੀ ਉਹਨੂੰ ਕਾਹਤੋਂ ਚੀਜ਼ ਪਾ ਦੇਣ ਲੱਗੇ ਆ?
ਭੈਣਾ ਹੋਰ ਤਰ੍ਹਾਂ ਨਹੀਂ ਹੋਣ ਡਿਆ, ਏਦਾਂ ਹੀ ਵੰਡ ਵਰਤ ਗਈ ਆ। ਜਿੱਦਾਂ 5 ਤੋਲੇ ਵੀ ਸਾਡੇ ਕੋਲ ਹੋਊਗਾ ਸੋਨਾ, 2.5 ਤੋਲੇ ਦਾ ਤੈਨੂੰ ਪੈ ਜੂ, 2.5 ਦਾ ਉਹਨੂੰ ਪੈ ਜੂ।
ਕਿਉਂ ਮੈਨੂੰ ਢਾਈ ਦਾ ਕਿਉਂ ਪੈ ਜੂ?
ਨਹੀਂ ਉਹ ਤਰ੍ਹਾਂ ਬਲਜੀਤ ਸੱਚੀ ਆਂਦੀ ਆ, ਘਰ ਵੀ ਆਪਣਾ ਵੇਖਣਾ ਅਸੀਂ।
ਬਸ ਮੰਮੀ ਤੁਹਾਨੂੰ ਤੇ ਨਾ ਮਾੜਾ ਜਿਹਾ ਕੋਈ ਕਹਿਣੀ ਚਾਹੀਦੀ ਕਿਸੇ ਨੇ ਗੱਲ, ਝੱਟ ਤੁਸੀਂ ਗੱਲ ਚ ਆ ਜਾਂਦੇ ਜੇ।
ਪੁੱਤ ਗੱਲ 'ਚ ਨਹੀਂ ਆ ਜਾਂਦੇ, ਹੁਣ ਮੈਂ ਆਪਣੇ ਪੁੱਤਾਂ ਵੱਲ ਵੀ ਵੇਖਣਾ ਵਾ, ਜੇ ਉਹ ਪੈਲੀ ਵੇਚਣ ਕਰਜ਼ਾ ਚੁੱਕਣ ਤੇ ਮੁੜ ਕੇ ਕਿੱਥੋਂ ਦੇਣਾ ਅਸੀਂ?
ਤੇ ਮੇਰੇ ਵੀ ਕੱਲ ਨੂੰ ਵਿਆਹ ਹੈ ਤੇ ਮੈਂ ਵੀ 5 ਤੋਲਿਆਂ ਦਾ ਹੀ ਲੈਣਾ ਵਾ ਹਾਰ।
ਉਹ ਤੇਰੇ ਸਹੁਰੇ ਪਾਉਣਗੇ ਪੁੱਤ।
ਚੱਲ ਮੈਨੂੰ ਇਹ ਦੱਸ, 5 ਤੋਲਿਆਂ ਦੀ ਗੱਲ ਕਿੱਥੇ ਜਾਂਦੀ ਆ? ਮੈਨੂੰ ਤੇ 5 ਤੋਲਿਆਂ ਦਾ ਕਿਸੇ ਨੇ ਪਾਇਆ ਨਹੀਂ।
ਨਹੀਂ।
ਉਹੋ ਹੀ ਆ, 2.5-3 ਤੋਲੇ ਦਾ ਹੀ ਆ ਨਾ ਮੇਰੇ ਕੋਲ।
ਮੰਮੀ ਨੇ ਤੇ ਬੜੀ ਛੇਤੀ ਕਹਿਤਾ ਤੇਰੇ ਸਹੁਰੇ ਪਾਉਣਗੇ, ਤੁਸੀਂ ਵੀ ਤੇ ਮਨਪ੍ਰੀਤ ਦੇ ਸਹੁਰੇ ਜੇ, ਤੁਸੀਂ ਝੱਟ ਦੇ ਨਹੀਂ ਕਹਿਤਾ ਆਪਾਂ ਨੀ ਇੰਨਾ ਪਾ ਸਕਦੇ।
ਤੇ ਉਹ ਉਹਦੇ ਪੇਕੇ ਨੇ।
ਮੇਰੇ ਸਹੁਰੇ ਕਿਹੜੇ ਉੱਤੋਂ ਡਿੱਗਣੇ, ਮੇਰੇ ਵੀ ਇਦਾਂ ਦੇ ਹੁਣੇ ਤੁਹਾਡੇ ਵਰਗੇ ਹੀ।
ਪੁੱਤ ਆਪਣੇ ਘਰ ਵੱਲ ਵੇਖ ਕੇ ਨਾ ਲੱਤਾਂ ਪਸਾਰੀ ਦੀਆਂ ਹੁੰਦੀਆਂ ਵਾ।
ਉਦੋਂ ਤੇ ਮੰਮੀ ਤੁਸੀਂ ਬੜਾ ਕਹਾਉਂਦੇ ਹੁੰਦੇ ਸੀ ਆ ਵੀ ਤੈਨੂੰ ਪਾਉਣਾ, ਆ ਵੀ ਤੈਨੂੰ ਪਾਉਣਾ, ਹੁਣ ਤੁਸੀਂ ਲੱਗਦਾ ਉਦਾਂ ਹੀ।
ਨਹੀਂ ਪੁੱਤ, ਮੈਂ ਆਪਣੇ ਪੁੱਤਾਂ ਵੱਲ ਵੀ ਹੁਣ ਵੇਖਣਾ, ਨੂੰਹਾਂ ਵੱਲ ਵੀ ਵੇਖਣਾ, ਜੇ ਘਰ ਵਿੱਚ ਪੁੱਤ ਫਸਾਦ ਪਾ ਕੇ ਕੰਮ ਇਹ ਕਰੀਏ ਨਾ, ਨਹੀਂ ਚੰਗੇ ਲੱਗੀਦਾ।
ਨਾਲੇ ਮੇਰੀ ਗੱਲ ਸੁਣ, ਤੂੰ ਕਿਉਂ ਘੜੀ ਪਿੱਛੇ ਮੇਰੇ ਵੱਲ ਟੇਢਾ ਟੇਢਾ ਝਾਕਦੀ ਆ? ਦੱਸ ਮੈਂ ਤੈਨੂੰ ਕਿਹੜੀ ਮਾੜੀ ਚੰਗੀ ਕਹਿਤੀ? ਇਹੋ ਹੀ ਆ ਨਾ ਵੀ ਆਪਣਾ ਘਰ ਹੀ ਬਚਾਉਣ ਡਈ ਤਾਂ ਤੈਨੂੰ ਮੈਂ ਮਾੜੀ ਲੱਗਣ ਡਈ ਆ। ਮੇਰੇ ਕੋਲ ਸਿਰਫ ਦੋ ਛਾਪਾਂ ਹੀ ਆ ਜਿਹੜੀਆਂ ਤੋਲੇ ਤੋਲੇ ਦੀਆਂ, ਉਹ ਤੈਨੂੰ ਰੜਕਣ ਡੀਆਂ ਹੋਣੀਆਂ ਵਾ।
ਤੇ ਜੇ ਉਹਨੂੰ ਵੀ ਪਾਉਣਾ ਤੇ ਰਹਿਣਾ ਤੇ ਘਰੇ ਹੀ ਆ, ਇੱਥੇ ਹੀ ਆਉਣਾ ਉਹਨੇ, ਕਿਹੜਾ ਆਪਣੇ ਪਿੱਛੇ ਦੇ ਆਉਣਾ ਵਾ।
ਰਹਿਣਾ ਤੇ ਘਰੇ ਹੀ ਆ ਨਾ, ਰਹਿਣਾ ਤੇ ਪਰ ਉਹਦੇ ਕੋਲ ਹੀ ਆ ਨਾ, ਤੇਰੇ ਕੋਲ ਤੇ ਨਹੀਂ ਆ ਜਾਣਾ। ਉਹ ਢਾਈ ਤੈਨੂੰ ਪਊ, ਢਾਈ ਉਹਨੂੰ ਪਊ, ਜੇ 5 ਤੋਲਿਆਂ ਦਾ ਕੱਲਾ ਉਹਨੂੰ ਪਾ ਦਿੱਤਾ ਫਿਰ ਤੂੰ ਬੈਠੀ ਰਹੀ, ਤੈਨੂੰ ਫਿਰ ਨਾ ਪਾਵਾਂਗੇ, ਤੈਨੂੰ ਕੱਲੀ ਉਹ ਚੈਨੀ ਜੀ ਪਾ ਦਾਂਗੇ। ਆਹੋ ਫਿਰ ਏਦਾਂ ਹੀ ਹੋਣਾ।
ਨਹੀਂ ਹੁਣ ਮੇਰੀ ਗੱਲ ਸੁਣ, ਮਿਲਣੀਆਂ ਹੁੰਦੀਆਂ ਧੀਏ, ਉੱਥੇ ਪਾਈ ਦੀਆਂ ਛਾਪਾਂ, ਫੇਰ ਪ੍ਰਾਹੁਣੇ ਨੂੰ ਵੀ ਕੁਛ ਪਾਉਣਾ ਹੋਇਆ, ਤੈਨੂੰ ਵੀ ਪਾਉਣਾ, ਆਪਾਂ ਤਾਂ ਹੁਣ ਵੰਡ ਵਰਤ ਕੇ ਹੀ ਕਰਨਾ।
ਕਰੀ ਜਾਓ ਮੰਮੀ ਜੋ ਕਰਨਾ, ਤੁਹਾਡਾ ਹੀ ਉੱਥੇ ਫਿਰ ਨੱਕ ਵੱਢਿਆ ਜਾਣਾ, ਮੈਨੂੰ ਕੀ।
ਕਿਤੇ ਨਹੀਂ ਨੱਕ ਵੱਢਿਆ ਚੱਲਿਆ। ਨਾਲੇ ਮੇਰੀ ਗੱਲ ਸੁਣ, ਅੱਜ ਜਿੱਦਾਂ ਦਾ ਕੱਦੂ ਆ ਨਾ, ਏਦਾਂ ਦਾ ਮੂੰਹ ਕਰਾ ਕੇ ਲਿਆਉਣਾ ਵਾ ਮੈਂ ਵੀ। ਆ ਚੱਲੀਏ।
ਜਾਂਦੇ ਹੀ ਹੋ ਜਾਣਾ ਕਿ।
ਗੁਰਜੋਤ, ਸਮਾਈਲ ਕਰ।
ਵਾਓ, ਇੰਨਾ ਹੈਂਡਸਮ ਨਾ ਮੇਰਾ ਭਰਾ, ਦਿਖਾਵਾਂ ਤੈਨੂੰ?
ਹਾਂ।
ਆ ਵੀ।
ਇਹ ਕੀ ਬਣਾਤਾ ਈ? ਡਿਲੀਟ ਕਰ ਦੇ।
ਡਿਲੀਟ ਨਹੀਂ ਕਰਨੀ, ਰਹਿਣ ਦੇ, ਰੱਖ ਲੈਣ ਦੇ।
ਉਹ ਪਾ ਨਾ ਦੇ ਕਿਸੇ ਨੂੰ ਕਿਤੇ।
ਸਟੋਰੀ ਪਾਵਾਂ?
ਨਹੀਂ ਨਹੀਂ, ਕੱਟ ਦੇ ਗਾਂ।
ਨਹੀਂ ਕਿਉਂ? ਲੈ ਆ ਲੈ, ਫੋਨ ਆ ਗਿਆ ਈ।
ਕੋਈ ਵਧੀਆ ਜਿਹੀ ਫੋਟੋ ਖਿੱਚ ਵੀ।
ਵਧੀਆ ਖਿੱਚਾਂ?
ਆਹੋ।
ਆ ਪਹਿਲਾਂ ਮਨਜੋਤ ਦਾ ਫੋਨ ਆ ਗਿਆ, ਮੈਂ ਉਹਨਾਂ ਨਾਲ ਗੱਲ ਕਰਕੇ ਆਉਣੀ।
ਬਾਅਦ ਚ ਕਰ ਲਈ ਆ ਗੱਲ।
ਨਹੀਂ, ਹੁਣ ਫੋਨ ਆਉਂਦਾ, ਅਗਲਾ ਫਿਰ ਕਹੂਗਾ ਚੁੱਕਿਆ ਨਹੀਂ। ਹੈਲੋ।
ਇਹਨਾਂ ਦਾ ਕੁੱਤ ਕਲੇਸ਼ ਨਹੀਂ ਮੁੱਕਣਾ ਜਾਪਦਾ। ਵੇਖਾਂ ਭਲਾ ਕੀ ਕਰਦੀਆਂ ਕਿ ਆਪੇ ਆਉਣਗੀਆਂ।
ਮੇਰੀ ਗੱਲ ਸੁਣ ਸੁੱਖ, ਉਦੋਂ ਤੱਕ ਦੋ ਫੇਸ਼ੀਅਲ ਕਰਾ ਲੈਣੇ ਆ ਵੀ ਜਿਹੜਾ ਕਰਾਉਣਾ ਵੀ ਉਹ ਵਾ ਜਿਹੜਾ ਵਿਟਾਮਿਨ ਸੀ ਵਾਲਾ ਹੁੰਦਾ ਨਾ, ਉਹ ਕਰਾਉਣਾ ਵਾ, ਜਿਹੜੇ ਮੂੰਹ ਤੋਂ ਸਾਰੇ ਦਾਗ ਲੱਥ ਜਾਣ ਇੱਕ ਵਾਰੀ। ਜਿੱਦਾਂ
ਕੀ ਰੌਲਾ ਪੈਣ ਡਿਆ ਤੁਹਾਡਾ?
ਕੋਹ ਵੀ ਨਹੀਂ, ਅਸੀਂ ਇਹੋ ਸਲਾਹਾਂ ਕਰਨ ਡੇ ਆ ਵੀ ਮੂੰਹ ਤੇ ਫੇਸ਼ੀਅਲ ਕਰਾਉਣਾ ਵਾ ਤੇ ਸਭ ਤੋਂ ਮਹਿੰਗਾ ਵਾਲਾ ਕਰਾਉਣਾ ਵਾ, ਤੇ ਕਿਹੜਾ ਪਾਰਲਰ ਤੁਹਾਡੇ ਹਿਸਾਬ ਨਾਲ ਵਧੀਆ ਹੋਊਗਾ?
ਪਾਰਲਰ ਸਾਰੇ ਹੀ ਚੰਗੇ ਆ, ਹਰ ਘਰ ਬਣਿਆ ਨੇ ਪਾਰਲਰ ਹੀ ਆ। ਦੁੱਧ ਕੱਢੋ, ਉਹਦੇ ਮਿਲਾ ਕੇ ਨਾ ਮਲਾਈ ਤੇ ਹਲਦੀ ਪਾ ਕੇ ਉਹਨਾਂ ਚਾਰ ਨਾਲ ਮੂੰਹ ਧੋਵੋ, ਇਹ ਰੰਗ ਸਾਫ਼ ਹੋਏ ਨੇ ਤੁਹਾਡੇ।
ਆਹੋ, ਬੜੇ ਰੰਗ ਸਾਫ਼ ਹੁੰਦੇ ਆ। ਮੈਂ ਉਹ ਕਰਾਉਣਾ ਜਿਹੜਾ ਵਿਟਾਮਿਨ ਸੀ ਦਾ ਹੁੰਦਾ, ਸਭ ਤੋਂ ਮਹਿੰਗਾ ਵਾਲਾ, ਫੇਰ ਹੀ ਸਾਰੇ ਮੂੰਹ ਤੋਂ ਦਾਗ ਹਟਣੇ ਆ।
ਨਹੀਂ, ਵਿਆਹ ਹੋਣਾ ਵਾ ਮੰਨੇ ਦਾ ਤੇ ਤੇਰਾ ਵਾਲਾ ਤੂੰ ਫੇਸ਼ੀਅਲ ਕਰਾਉਣੀ ਏ।
ਮੇਰਾ ਹੋਵੇ ਚਾਹੇ ਨਾ ਹੋਵੇ, ਭਾਬੀ ਲਸ਼ਕਾਰਾ ਤੇ ਉੱਥੇ ਮਾਰੂਗੀ ਨਾ, ਪਤਾ ਲੱਗੂਗਾ ਵੀ ਭਾਬੀ ਵਿਆਹੁਣ ਆਈ ਆ।
ਇਹ ਪੁੱਤ ਕੀ ਹੁੰਦਾ, ਕੀ ਇਹ ਆਂਦੀਆਂ, ਮੈਨੂੰ ਤਾਂ ਕੋਈ ਸਮਝ ਨਹੀਂ ਲੱਗਦੀ ਇਹਨਾਂ।
ਤੇ ਬੀਬੀ ਵੇਲੀਆਂ ਨੇ ਢਕਵੰਜ ਹੁੰਦੇ ਹੀ ਉਹ, ਪੈਸੇ ਦਾ ਜਾਰਾ ਹੀ ਓਏ, ਤੇ ਮੂੰਹ ਮੱਥਾ ਬਣਾਉਣਗੇ 20-20 ਹਜ਼ਾਰ ਰੁਪਏ ਲੈਂਦੀਆਂ ਹੀ ਉਹ।
ਲੈ 20-20 ਹਜ਼ਾਰ ਵਾਲਾ ਆਪਾਂ ਕਿਹੜਾ ਤਿਆਰ ਹੋਣਾ, ਆਪਾਂ ਤੇ ਵੀਰ ਫੇਸ਼ੀਅਲ ਕਰਾਉਣ ਦੀ ਗੱਲ ਕਰਨ ਡਈਆਂ ਵਾਂ।
ਨਹੀਂ, ਬੜਾ ਕੀ ਹੁੰਦਾ ਉਹ ਨਹੀਂ, ਕੀ ਹੁੰਦਾ ਜਿਹੜਾ ਵਿਆਹ ਵਾਲੇ ਦਿਨ ਕਰਾਈਦਾ?
ਬ੍ਰਾਈਡਲ।
ਬ੍ਰਾਈਡਲ।
ਆਹੋ, ਅਸੀਂ ਉਹ ਕਰਾਉਣਾ ਵਾ।
ਤੁਹਾਡਾ ਕੀ ਪਤਾ ਜੀ, ਤੁਸੀਂ ਬਹਿ ਗਏ, ਉਹਨੇ ਪੁੱਛ ਪੁੱਛ ਏਦਾਂ ਦੋ ਵਾਰੀ ਕੀਤਾ ਤੇ ਹੁਣ ਆਹ ਵੀ ਕਰਦੇ ਤੇ ਇਹ ਵੀ ਕਰਦੇ।
ਨਹੀਂ, ਅਸੀਂ ਬਸ ਫੇਸ਼ੀਅਲ ਕਰਾਉਣਾ ਵਾ ਜਿਹੜਾ 1000 ਰੁਪਏ ਚ, 1000 ਰੁਪਏ ਚ, ਠੀਕ ਆ ਨਾ? 1000 ਰੁਪਏ ਵਾਲਾ ਹੁੰਦਾ ਵਾ ਉਹ ਜਿਹੜਾ ਸਭ ਤੋਂ ਮਹਿੰਗਾ ਵਾਲਾ।
ਚੱਲ ਕੋਈ ਨਹੀਂ, ਮੈਂ ਜਾਂਦਾ ਜਾਂਦਾ ਪਾਰਲਰ ਵਾਲੀ ਨੂੰ ਕਹਿ ਦੂੰਗਾ, ਘਰੇ ਆਣ ਕੇ ਕਰ ਦੂਗੀ ਤੁਹਾਡਾ।
ਨਹੀਂ ਨਹੀਂ, ਅਸੀਂ ਚਾਲੂ ਮਾਲ ਨਹੀਂ ਕਰਾਉਣਾ, ਅਸੀਂ ਉੱਥੇ ਜਾਣਾ ਵਾ ਉਹ ਕਰਾ ਕੇ, ਤੇ ਉਹ ਜਿਹੜਾ ਉਦਣ ਮੇਕਅਪ ਕਰਾਉਣਾ ਨਾ ਸ਼ਗਨ ਵਾਲੇ ਦਿਨ, ਉਹ ਵੀ 1000 ਕੁ ਵਾਲਾ ਕਰਾਉਣਾ, ਤੇ ਜਿਹੜਾ ਬਰਾਤ ਵਾਲੇ ਦਿਨ ਕਰਾਉਣਾ ਉਹ ਥੋੜਾ ਜਿਹਾ ਵਧੀਆ ਕਰਾ ਲਾਂਗੇ, ਉਹ 2-2.5 ਹਜ਼ਾਰ ਦਾ ਵੀ ਹੋ ਜਾਊਗਾ ਤੇ ਕੋਈ ਨਹੀਂ।
ਹਾਂ, ਲੈ ਨਹੀਂ ਟਲਣਾ ਤੁਸੀਂ ਦੋਵਾਂ ਨੇ,
ਨਹੀਂ।
ਜਾਣਾ ਵਾ ਆਪਾਂ ਹੁਣ।
ਜਾਓ ਕਰਾਇਓ ਫਿਰ ਜਾ ਕੇ,
ਚਲ
ਪੈਸੇ।
ਪੈਸੇ ਵੀ ਦੇ ਦਾਂਗੇ।
ATM ਫੜਾ ਦੋ।
ATM ਤੁਸੀਂ ਕੀ ਕਰਨਾ ਵਾ?
ਉਹ ਤੇ ਜਿਹਨੇ
ਉੱਥੇ ਜਾਇਓ ਕਰਾਇਓ, ਸਕੈਨਰ ਉਹਨਾਂ ਦੇ ਕੋਲ ਹੁੰਦੇ ਆ ਤੇ ਮੈਨੂੰ WhatsApp ਕਰ ਦਿਓ, ਮੈਂ ਪਾ ਦੂੰਗਾ।
ਤੇ ਜੇ ਉਹ ਤੇ ਵਾਧਾ,
ਉਹਨਾਂ ਥੋੜੇ ਬਹੁਤੇ ਪੈਸੇ ਖੜਨੇ ਤੇ ਲੈ ਜਾਓ ਨਾਲ।
ਮੈਨੂੰ ਪਤਾ ਵਾ, ਜੇ ਉੱਥੇ ਮਾਸਾ ਵੀ ਬਿੱਲ ਵੱਧ ਬਣ ਗਿਆ ਨਾ ਤੁਹਾਡੇ, ਤੇ ਇੱਥੇ ਜੀ ਨੂੰ ਕੁਛ ਹੋਣ ਡੈ ਪੈਣਾ ਵਾ, ਤੇ ਨਾਲੇ ਰੌਲਾ ਵਾਧੂ ਦਾ ਪਾਉਣਾ। ਅਸੀਂ ਆਪੇ ਪੈਸੇ ਦੇ ਦਾਂਗੇ ਤੇ ਹੌਲੀ ਜਿਹੀ ਆਣ ਕੇ ਤੁਹਾਨੂੰ ਦੱਸ ਦਾਂਗੇ।
ਏਦਾਂ ਕਰ, ਮੇਰਾ ਦੂਜਾ ਫੋਨ ਲੈ ਜਾ, ਉੱਥੇ ਸਕੈਨਰ ਚੱਲਦਾ ਵਾ, ਸਾਰਾ ਕੁਝ ਵਿੱਚ ਉਹਦੇ ਹੈਗਾ ਵਾ, ਉਹ ਵਰਤ ਲਿਓ ਉੱਥੇ।
ਚੱਲ ਮੈਂ ਕੱਦੂ ਰੱਖ ਕੇ ਆਵਾਂ ਤਿਆਰ।
ਆਹੋ, ਏਟੀਐਮ ਨਹੀਂ ਚੱਲਦਾ ਹੁੰਦਾ ਪਾਰਲਰਾਂ ਦੇ ਵਿੱਚ, ਹੋਰ ਨਾ ਕਦੇ ਕਿਸੇ ਨੂੰ ਕਹਿ ਦਿਓ। ਤੇ ਹੋਰ ਐਵੇਂ ਇਹਨਾਂ ਨੇ ਕਰਾਉਂਦੀਆਂ ਰਹੋਗੇ, ਵਾਲਾਂ ਨੂੰ ਵੀ ਕਰਾ ਲਈਏ, ਫਲਾਣ ਕਰਾ ਲਈਏ।
ਜਾਓ ਵੀਰ ਤੁਸੀਂ।
ਪਹਿਲਾਂ ਫੇਸ਼ੀਅਲ ਹੀ ਕਰਾਇਓ ਦੋਵੇਂ ਜਾਣੀਆਂ ਹੁਣ, ਖਰਚਾ ਅੱਗੇ ਬੜਾ ਹੁੰਦਿਆ ਵਾ।
ਨਹੀਂ ਕਰਾਉਂਦੇ ਬਾਬਾ, ਨਹੀਂ ਕਰਾਉਂਦੇ ਬਾਬਾ। ਜਾਓ ਭਾਬੀ, ਤੁਸੀਂ ਫੋਨ ਫੜ ਲਓ ਅੰਦਰੋਂ।
ਚੱਲ
ਜਾਓ ਵੀਰ, ਫੜਾ ਦਿਓ ਫੋਨ ਉਹਨੂੰ।
ਉੱਥੇ ਹੀ ਪਿਆ ਬੈੱਡ ਤੇ ਲੈ ਲਾ।
ਆ ਜਾਓਗਾ।
ਤਾਂ ਚੌਣਾ ਭੈੜਾ ਕਿਤੇ ਕੱਲੀਆਂ ਨਹੀਂ ਜਾ ਸਕਦੀਆਂ।
ਮੰਮੀ ਆਂਦੀ ਮੈਂ ਫੇਸ਼ੀਅਲ ਕਰਾ ਕੇ ਆਉਣਾ, ਤੇ ਸੜੂ ਭੁੱਜੂ ਕਰਦੀ ਰਹਿਣਾ ਤੇ ਇਹਨੇ ਕੀ ਲਿਸ਼ਕਣਾ, ਜਿੰਨੇ ਮਰਜ਼ੀ ਫੇਸ਼ੀਅਲ ਕਰਾ ਲੇ, ਰਹਿਣਾ ਤੇ ਉਦਾਂ ਦੀ ਇਹਨੇ।
ਮੈਂ ਤੇ ਆਪ ਤੁਹਾਡੇ ਮੂੰਹ ਵੱਲ ਵੇਖਨੀ ਆ ਵੀ ਮੈਨੂੰ ਤਾਂ ਕੋਈ ਪਤਾ ਨਹੀਂ, ਸਾਡੇ ਬਾਰੇ ਕਰੇ ਤਾਂ ਕੁਛ ਵੀ ਨਹੀਂ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ।
ਉਹ ਤੇ ਮੈਂ ਤਾਂ ਚੁੱਪ ਕੀਤੀ ਨਹੀਂ ਵੀ ਚੱਲ ਮੈਂ ਵੀ ਕਰਾ ਆਉਂਦੀ ਆ, ਪਰ ਜਦੋਂ ਅੰਦਰੋਂ ਅੰਦਰ ਸੜਦੇ ਰਹਿਣਾ, ਦੂਜਿਆਂ ਨੂੰ ਵੇਖ ਕੇ ਸੜੂ ਭੱਜੂ ਕਰੀ ਜਾਣਾ, ਉੱਥੇ ਸਵਾਹ ਮੂੰਹ ਤੇ ਨਿਖਾਰ ਆਉਣਾ ਗੜੀ।
ਚੱਲ ਜ਼ਰੂਰ ਕਲਾ ਪਾਉਣੀ ਆ, ਵਿਆਹ ਵਾ ਮੁੰਡੇ ਦਾ, ਕਰਾਉਂਦੀ ਆ ਤੇ ਕਰਾ ਲੈਂਦੇ।
ਆਹੋ ਚੱਲ ਮੰਮੀ, ਨਾਲ ਮੈਂ ਵੀ ਕਰਾ ਆਉਂਦੀ ਆ ਫਿਰ।
ਚੱਲ ਤੂੰ ਵੀ ਕਰਾ ਲਈ।
ਕੀ ਲੱਭੀ ਜਾਂਦੇ ਹੁਣ? ਪੈਸੇ ਮੁੱਕ ਗਏ ਆ?
ਨਹੀਂ, ਮੁੱਕ ਨਹੀਂ ਗਏ, ਆਵੇ ਕਾਪੀ ਆਵੇ ਕੋਲ ਹੀ ਆ ਜੇ ਮੇਰੇ ਤੇ।
ਲੈ।
ਆ ਮੈਂ ਹੋਰ ਕਢਾ ਲਾਂਗੇ।
ਏਟੀਐਮ ਨੂੰ ਕੀ ਆ?
ਉਹ ਏਟੀਐਮ ਦਾ ਲੱਗਦਾ ਉਹਨਾਂ ਚਾਰਜ ਆ, ਤੇ ਜਦੋਂ ਹੈ ਵਿਹਲੀ ਆ ਬੈਂਕ 'ਚ, ਉੱਥੇ ਕੀ ਆ?
ਏਟੀਐਮ ਦਾ ਚਾਰਜ ਕਿੱਥੋਂ ਲੱਗਦਾ ਵਾ?
ਲੱਗਦਾ, ਪੈਸੇ ਕੱਟਦੇ ਆ ਮੁੜ ਕੇ।
ਤੇ ਉਹ ਤੇ ਭਾਵੇਂ ਕਢਾਓ ਭਾਵੇਂ ਨਾ ਕਢਾਓ, ਜਦੋਂ ਏਟੀਐਮ ਬਣ ਜੇ ਉਹ ਕੱਟਣੇ ਕੱਟਣੇ ਆ। ਇਹਨਾਂ ਗਲਤ ਫਹਿਮੀਆਂ 'ਚ ਨਹੀਂ ਪਈਦਾ ਹੁੰਦਾ।
ਅੱਛਾ।
ਲੈਣਾ 'ਚ ਲੱਗਣ ਦੀ ਨਹੀਂ ਕੋਈ ਲੋੜ, ਏਟੀਐਮ 'ਚੋਂ ਹੀ ਕਢਾਓ ਜਦੋਂ ਕਢਾਉਣ।
ਚੱਲ ਕੋਈ ਨਹੀਂ, ਏਟੀਐਮ ਤੋਂ ਕਢਾ ਲਾਂਗੇ। ਤੇ ਮੈਂ ਆਖਣ ਲੱਗਾ ਸੀ ਤੈਨੂੰ ਵੀ ਇਹਨੂੰ ਮਨਪ੍ਰੀਤ ਨੂੰ ਪੁੱਛ ਲੈਣਾ ਵੀ ਹੋਰ ਕੋਈ ਚੀਜ਼ ਰਹਿ ਤਾਂ ਨਹੀਂ ਗਈ ਤੁਹਾਡੀ ਲੈਣ ਲੂਣ ਵਾਲੀ।
ਆਹੋ। ਹੂੰ। ਚੀਜ਼ਾਂ ਤੇ ਜਿੱਦਣ ਤੱਕ ਕੁੜੀ ਦੀ ਡੋਲੀ ਨਹੀਂ ਨਾ ਤੁਰਦੀ, ਉਦਣ ਤੱਕ ਕੁਛ ਨਾ ਕੁਛ ਲਈ ਆਈਦਾ ਵਾ, ਕੁਛ ਨਾ ਕੁਛ ਲਈ ਆਈਦਾ ਵਾ। ਤੇ ਜੇ ਕਿਤੇ ਵੇਖਣ ਗਏ ਵਿਆਹ ਦੀ ਤੇ ਉਦਣ ਵੀ ਸਾਰੀਆਂ ਚੀਜ਼ਾਂ ਪੂਰੀਆਂ ਹੋ ਜਾਂਦੀਆਂ, ਉਸੇ ਵੇਲੇ ਲੈ ਲਈਦੀਆਂ। ਤੇ ਜੇ ਜ਼ਿਆਦੇ ਦਿਨ ਵਿੱਚ ਹੋਣ ਤਾਂ ਵੀ ਚੀਜ਼ਾਂ ਲਈ ਆਈਦੀਆਂ ਵਾ।
ਨਹੀਂ ਦੰਦਰ, ਦੂਜੀ ਗੱਲ ਇਹ ਆ ਵੀ ਕਿਸੇ ਨਾ ਕਿਸੇ ਤੋਂ ਸਲਾਹ ਲੈ ਲੈਣੀ ਚੰਗੀ ਹੁੰਦੀ, ਕਿਉਂਕਿ ਅਸੀਂ ਤੇ ਪਹਿਲੀ ਵਾਰ ਕਰਨ ਲੱਗੇ ਆ, ਪਹਿਲਾ ਹੀ ਸਾਡਾ ਵਿਆਹ ਵਾ, ਤੇ ਪਹਿਲਾਂ ਆਂਦੇ ਵਿਆਹ ਕਰੀਏ ਤੇ ਬੰਦੇ ਨੂੰ ਪਤਾ ਨਹੀਂ ਲੱਗਦਾ ਵੀ ਕਿੱਦਾਂ ਕਰਨਾ, ਕੀ ਕਰਨਾ।
ਉਹ ਤਾਂ ਗੱਲ ਹੈ ਵਾ। ਹੁਣ ਨਿਆਣੇ ਅੱਜ ਕੱਲ ਮੋਬਾਈਲ ਵੇਂਦੇ ਆ, ਵੰਨ ਸਵੰਨੇ ਡਿਜ਼ਾਈਨ ਦੱਸਦੀਆਂ ਕੁੜੀਆਂ ਵੀ ਜਿੱਦਾਂ ਹੁਣ ਅਸੀਂ ਸੋਨਾ ਲੈਣ ਗਏ ਹਾਂ ਤੇ ਮੇਰਾ ਸੋਨਾ ਲੈ ਕੇ ਤੇ ਨਹੀਂ ਆ ਗਏ, ਦੁਕਾਨ ਤੇ ਵੜੇ, ਉਹ ਮੰਮੀ ਕਿੰਨਾ ਸੋਹਣਾ, ਉਹ ਵੜਦਿਆਂ ਵੜਦਿਆਂ ਕਿੰਨੀਆਂ ਚੀਜ਼ਾਂ।
ਤੇ ਉਹ ਤੇ ਫਿਰ ਹਰ ਇੱਕ ਚੀਜ਼ ਖਰੀਦੀ ਆ, ਪਰ ਮੈਂ ਨਾ ਵੀ ਇੱਕ ਲਿਸਟ ਬਣਾ ਲਓ ਤੇ ਲਿਸਟ ਤੇ ਸਾਰੀਆਂ ਚੀਜ਼ਾਂ ਲਿਖ ਲਓ ਵੀ ਆਹ ਚੀਜ਼ ਲੈਣੀ, ਆਹ ਲੈਣੀ, ਜਿਹੜੀ ਚੀਜ਼ ਲਈ ਗਏ ਉਹ ਤੇ ਟਿਕ ਮਾਰ ਕਰੀ ਗਏ, ਚੀਜ਼ ਭੁੱਲ ਨਾ ਜਾਵੇ ਕੋਈ।
ਉਹ ਤੇ ਆਹੋ, ਹੋਰ ਚੱਲ ਲੱਲਾਂਗੇ, ਠੀਕ ਆ ਹੁਣ।
ਹਾਂਜੀ ਹਾਂਜੀ। ਉੱਦਾਂ ਮੈਂ ਨਾ ਜਿੱਦਾਂ ਦੇ ਸੋਚਿਆ ਸੀ ਨਾ ਆਪਣੀ ਕਲਪਨਾ ਦੇ ਵਿੱਚ ਕਿ ਮੇਰਾ ਘਰ ਵਾਲਾ ਇਦਾਂ ਦਾ ਹੋਵੇ, ਤੁਸੀਂ ਸੇਮ ਹੀ ਉਦਾਂ ਦੇ ਆ। ਹਾਂ, ਅੱਗੇ ਹੁਣ ਵੇਖੋ ਕਿੱਦਾਂ ਵਾ ਘਰ ਆ ਕੇ। ਨਹੀਂ ਨਹੀਂ, ਮੈਂ ਤੇ ਇਦਾਂ ਦੀ ਰਹਿਣਾ ਵਾ। ਨਾ ਚੱਲ ਜੇ ਲੜਾਈ ਹੋਇਆ ਕਰੂਗੀ ਤੇ ਕਰ ਲਿਆ ਕਰਾਂਗੇ ਕਿ ਫੇਰ ਕੀ ਹੈ। ਹੋਰ ਮੇਰੇ ਮੰਮੀ ਡੈਡੀ ਤੇ ਬੈਠੇ ਬੈਠੇ ਲੜ ਪੈਂਦੇ ਆ ਤੇ ਫੇਰ ਘੜੀ ਕੁ ਪਿੱਛੋਂ ਫੇਰ ਸੁਲਾਹ ਹੋ ਜਾਂਦੀ ਇਹਨਾਂ ਦੀ। ਸਾਡੇ ਨਹੀਂ ਪਤਾ ਲੱਗਦਾ ਵੀ ਲੜਾਈ ਹੋਈ ਕਿ ਕੀ ਹੋਈ, ਬਸ ਰੌਣਕ ਮੇਲਾ ਜਿਹਾ ਹੁੰਦਾ ਹੀ। ਹਾਂਜੀ ਹਾਂਜੀ।
ਠੀਕ ਆ। ਨਹੀਂ ਨਹੀਂ, ਗੱਲ ਤੇ ਮੰਨਣੀ ਹੁੰਦੀ ਆ।
ਮੰਮੀ, ਗੱਲ ਸੁਣੋ ਮੇਰੀ।
ਕੀ ਆ ਪੁੱਤ?
ਉਹ ਦੀਦੀ ਪਤਾ ਨਹੀਂ ਫੋਨ ਹੀ ਕਰੀ ਜਾਂਦੀ, ਭਾਜੀ ਦਾ ਫੋਨ ਆਈ ਜਾਂਦਾ ਵਾ।
ਬਹਿ ਜਾ ਪੁੱਤ, ਫੇਰ ਕੀ ਹੋ ਗਿਆ ਭਾਜੀ ਦਾ ਫੋਨ ਆਉਣ ਡਿਆ ਤੇ ਹੈ?
ਮੇਰਾ ਮਨਜੋਤ ਦਾ ਆਉਣ ਡਿਆ ਫੋਨ।
ਆਹੋ, 24 ਘੰਟੇ ਗੱਲਾਂ ਹੀ ਕਰਦੀ ਰਹਿੰਦੀ ਆ, ਸਾਡੇ ਨਾਲ ਟਾਈਮ ਹੀ ਨਹੀਂ।
ਚੱਲ ਅੱਛਾ, ਕੋਈ ਨਹੀਂ ਪੁੱਤ, ਕੋਈ ਨਹੀਂ।
ਫੇਰ ਕੀ ਆ ਪੁੱਤ, ਹੁਣ ਉਹਦੇ ਨਾਲ ਵਿਆਹ ਹੋ ਜਾਣਾ, ਉਦੋਂ ਉਹਨੇ ਸਹੁਰੇ ਜਾਣਾ ਵਾ ਤੇ ਫੋਨ ਕਰਿਆ ਹੀ ਕਰਨੇ ਆ ਉਹਨਾਂ ਨੇ।
ਉੱਥੇ ਜਾ ਕੇ ਗੱਲਾਂ ਹੀ ਕਰਨੀਆਂ, ਹੁਣ ਕੀ ਲੋੜ ਆ।
ਚੱਲ ਕੋਈ ਨਹੀਂ ਪੁੱਤ, ਕੋਈ ਨਹੀਂ ਕਰਦੀ।
ਆ ਨਿਆਣਾ ਵੇਲਾ ਭੋਲੀਆਂ ਗੱਲਾਂ ਕਰਦਾ ਹੀ ਮੇਰਾ ਪੁੱਤ ਹੈ। ਪੁੱਤ, ਹੁਣ ਕਿੰਨੀਆਂ ਚੀਜ਼ਾਂ ਲੈਣੀਆਂ ਹੁੰਦੀਆਂ ਉਧਰ ਉਧਰ ਹੀ।
ਏਦਾਂ ਵਾ, ਜਦੋਂ ਤੈਨੂੰ ਮੰਗਾਂਗੇ ਨਾ ਤੇ ਤੈਨੂੰ ਵੀ ਨੰਬਰ ਲੈ ਦਾਂਗੇ, ਤੂੰ ਵੀ ਕਰ ਲਿਆ ਕਰੀ ਗੱਲ।
ਮਨਪ੍ਰੀਤ ਪੁੱਛ ਲਿਆ ਕਰੀ, ਦੀਦੀ ਕੀ ਗੱਲਾਂ ਕਰਦੀ, ਮੈਨੂੰ ਵੀ ਦੱਸ ਜਾ ਮੈਂ ਤੂੰ ਵੀ ਕਰ ਲਿਆ ਕਰੀ।
ਹਾਂ ਹਾਂ
ਪੁੱਤ ਹੁਣ ਉਹਨਾਂ ਨੇ ਸੁੱਖ ਵਾ ਫੋਨ ਕਰਦੀ, ਕਦੀ ਉਹਦੀ ਸੱਸ ਕਰਨ ਡਿਆ ਪੈਂਦੀ ਗੱਲ ਵੀ ਆਹ ਚੀਜ਼ ਲੈਣੀ ਕਿੱਦਾਂ ਕਰਨਾ। ਹੁਣ ਅੱਗੇ ਹੁੰਦਾ ਸੀ ਪਿਛਲਾ ਰਿਵਾਜ ਵੀ ਲੋਕੀ ਫੋਨ ਨਹੀਂ ਕਰਦੇ ਹੁੰਦੇ, ਨਾ ਕਿਸੇ ਨੂੰ ਪੁੱਛਣਾ, ਜੋ ਮਰਜ਼ੀ ਅਸੀਂ ਬਣਾ ਲੈਣਾ, ਜੋ ਮਰਜ਼ੀ ਉਹਨਾਂ ਬਣਾ ਲੈਣਾ।
ਆਹ ਏਦਾਂ ਹੀ ਤੇ।
ਹੁਣ ਪੁੱਤ ਇੱਕ ਦੂਜੇ ਨੂੰ ਪੁੱਛ ਕੇ ਹੀ ਕੰਮ ਚੱਲਦੇ ਆ। ਤੇ ਤੂੰ ਗੁੱਸਾ ਕਰ ਲਿਆ ਪੁੱਤ?
ਉਹ ਜ਼ਿਆਦਾ ਹੀ ਫੋਨ ਕਰਦੇ ਰਹਿੰਦੇ, ਦਿਨ 'ਚ ਇੱਕ ਵਾਰੀ ਕਰ ਲੈਣ ਫਿਰ।
ਅੱਜ ਇਹ ਕਦੇ ਸਾਡੇ ਵਾਰੀ ਹੁੰਦਾ ਨਾ ਤੇ ਮੰਮੀ ਤੇਰੀ ਨੇ ਵੀ ਕਰਿਆ ਕਰਨਾ ਸੀ ਮੈਨੂੰ ਫੋਨ।
ਚੱਲ ਸਾਡਾ ਤੇ ਵੇਲਾ ਸਰ ਗਿਆ।
ਉਦੋਂ ਸਾਡੇ ਵਾਰੀ ਰਿਵਾਜ।
ਕਿੱਥੇ ਆ ਹੁਣ ਮਨਪ੍ਰੀਤ?
ਉਹ ਅੰਦਰ ਆ।
ਉਧਰ ਵਾ?
ਚੱਲ ਅੱਛਾ,
ਹਾਂਜੀ।
ਚੱਲ ਮੈਂ ਵੇਖਦੀ ਆ।
ਤੇ ਜਾ ਵੇਖ, ਕੋਈ ਨਹੀਂ, ਤੇ ਪੁੱਛ ਲੈ ਉਹਨੂੰ ਚੰਗਾ, ਜੇ ਕੋਈ ਚੀਜ਼ ਰਹਿੰਦੀ ਲੈਣ ਵਾਲੀ ਤੇ ਲੈ ਲਓ ਹੋਰ।
ਆਹ ਵੇਖ ਲਓ ਨਿਆਣੇ ਨੇ ਕਿੰਨਾ ਗੁੱਸਾ ਕੀਤਾ ਈ ਹੈ।
ਕੋਈ
ਰਹਿਣ ਦੋ ਫੋਨ ਇੱਥੇ, ਮੈਂ ਕੀ ਕਰਨਾ।
ਚੱਲ ਕੋਈ ਨਹੀਂ ਪੁੱਤ, ਕੋਈ ਨਹੀਂ। ਤੂੰ ਪੜ੍ਹ ਲਿਆ ਵਾ?
ਤੇ ਜੇ ਮੈਂ ਰੁੱਸ ਜਿਆ ਕਰੂੰਗੀ ਤੇ ਫਿਰ ਤੁਸੀਂ ਮਨਾ ਲਿਆ ਕਰਿਓ ਕਿ। ਲੈ ਹੋਰ ਦੱਸ, ਹੋਰ ਇੱਥੇ ਹੀ ਲੜਾਈਆਂ ਕਰ ਕਰਕੇ ਕੀ ਕਰਨਾ ਵਾ?
ਸ਼ੁਕਰ ਆ ਮਹਾਰਾਜ ਤੇਰੀ ਘੜੀ ਨੂੰ ਸੱਚੇ ਪਾਤਸ਼ਾਹ, ਤੂੰ ਤੇ ਬਹੁਤ ਚੰਗਾ ਵੇਲੇ ਘੜੀ ਮੱਥਾ ਲਾਇਆ ਦਾਤਿਆ।
ਹਾਂ ਹਾਂਜੀ।
ਮੇਰੀ ਧੀ ਨੂੰ ਇੰਨਾ ਸੋਹਣਾ ਵਰ ਘਰ ਮਿਲਿਆ ਵਾ, ਸੱਚੇ ਪਾਤਸ਼ਾਹ ਕਰਮਾਂ ਭਾਗਾਂ 'ਚ ਕਰੀਂ ਦਾਤਿਆ। ਉਹ ਵੀ ਰਾਜੀ ਰਹਿਣ ਤੇ ਆਪਾਂ ਵੀ ਰਾਜੀ ਬਾਜੀ ਰਹੀਏ ਬਾਬਾ ਜੀ। ਇੱਕ ਸੁੱਖ ਕਰਮਾਂ ਵਾਲੀ ਟੱਕਰ ਗਈ। ਚਲੋ ਪਹਿਲਾਂ ਸਹੇਲੀਆਂ ਸਹੇਲੀਆਂ ਪੜ੍ਹਦੀਆਂ ਸੀ ਕਾਲਜ ਤੇ ਹੁਣ ਨਨਾਣ ਭਰਜਾਈ ਬਣ ਜਾਣਾ, ਹੋਰ ਰਿਸ਼ਤੇਦਾਰੀ ਵੱਧ ਜਾਣੀ ਆ। ਤੇ ਚੱਲ ਸਾਨੂੰ ਤਾਂ ਕੋਈ ਮਹਿਸੂਸ ਹੀ ਨਹੀਂ ਹੋਣਾ ਵੀ ਸਾਡੀ ਕੁੜੀ ਓਪਰੇ ਥਾਂ ਗਈ ਆ ਕਿ ਆਪਣੇ ਘਰ ਗਈ ਆ ਕਿ ਸਹੁਰੇ ਗਈ, ਕੋਈ ਪਤਾ ਹੀ ਨਹੀਂ ਲੱਗਣਾ ਇਹ ਗੱਲ ਦਾ। ਬਾਬਾ ਸੁੱਖ ਨੂੰ ਵੀ ਚੰਗਾ ਹੀ ਵਰ ਘਰ ਦਈ ਮਹਾਰਾਜ, ਉਹ ਵੀ ਆਪਣੇ ਸਹੁਰੇ ਸੁਖੀ ਸੁਖੀ ਜਾਵੇ, ਚੰਗਾ ਹੀ ਉਹਨੂੰ ਵੀ ਪਰਿਵਾਰ ਮਿਲੇ ਦਾਤਿਆ। ਮੇਰੀ ਧੀ ਤੇ ਕਰਮਾਂ ਭਾਗਾਂ ਵਾਲੀ ਆ ਸੱਚੇ ਪਾਤਸ਼ਾਹ। ਫੋਨ ਕਰਨ ਡਈ ਤੇ ਕਿੱਡੀ ਸੋਹਣੀ ਮੈਨੂੰ ਲੱਗਣ ਡਈ। ਮਹਾਰਾਜ ਮਨਜੋਤ ਵੀ ਰਾਜੀ ਬਾਜੀ ਰਵੇ। ਸਾਨੂੰ ਤੇ ਕਦੇ ਮਹਿਸੂਸ ਹੀ ਨਹੀਂ ਹੋਇਆ ਵੀ ਆਪਾਂ ਨਵੇਂ ਥਾਂ ਰਿਸ਼ਤਾ ਕੀਤਾ। ਜਿੱਦਾਂ ਆਉਂਦੇ ਜਾਂਦੇ ਹਾਂ, ਪਰਿਵਾਰ ਦੀਆਂ ਗੱਲਾਂ ਬਾਤਾਂ ਸੁਣ ਕੇ ਇੰਨਾ ਚੰਗਾ ਲੱਗਾ। ਚਲੋ ਮਾਲਕਾ ਹਰ ਇੱਕ ਦਾ ਹੀ ਭਲਾ ਕਰੀ, ਹਰ ਇੱਕ ਦੀਆਂ ਧੀਆਂ ਸੌਖੀਆਂ ਵਸਣ। ਉਹ ਤੇ ਆਂਦੇ ਅਸੀਂ ਧੀ ਫੁੱਲਾਂ ਵਾਂਗੂ ਰੱਖਣੀ ਆ, ਅਸੀਂ ਧੀ ਬਣਾ ਕੇ ਰੱਖਣੀ ਆ।
ਕੀ ਕਹਿੰਦੇ ਆ ਅੰਮਾ?
ਗੱਲਾਂ ਕਰਨ ਡਈ ਪੁੱਤ, ਤੂੰ ਫੋਨ ਕਰਨ ਡਈ ਆ?
ਕੱਲੇ? ਹਾਂ।
ਮੈਂ ਤੇ ਇਹੋ ਆਖਣ ਡਈ ਵੀ ਮੇਰੀ ਧੀ ਨੂੰ ਬਾਬਾ ਚੰਗਾ ਹੀ ਹੁਣ ਮੱਥਾ ਲੱਗੇ ਸੱਚੇ ਪਾਤਸ਼ਾਹ।
ਮਨਜੋਤ ਮੰਮੀ ਬੜੀ ਚੰਗੀ ਆ।
ਹਾਂ ਹਾਂ, ਕੀ ਆਂਦਾ ਮਨਜੋਤ?
ਹੂੰ, ਮਨਜੋਤ ਇਹੀ ਪੁੱਛਣ ਡਈ ਲੜਾਈ ਲੜੂਈ ਵੱਲੋਂ, ਮੈਂ ਕਿਹਾ ਸਾਡੇ ਘਰ ਤੇ ਬੜੀ ਹੁੰਦੀ।
ਆਸ਼ ਦਾ ਏਦਾਂ ਦੱਸ ਦਿੱਤਾ ਤੂੰ।
ਦੋ ਹੋਰ ਮੈਂ ਦੋਵੇਂ ਜਣੇ ਲੜ ਪੈਂਦੇ ਆ।
ਪੁੱਤ ਏਦਾਂ ਥੋੜੀ ਦੱਸੀਦਾ, ਬੁਰੇ ਲੱਗੀਦਾ ਵਾ। ਮੁੜ ਕੇ ਕੋਈ ਗੱਲ ਹੋ ਤੇ ਉਹਨੇ ਕਹਿਣਾ ਤੇਰੇ ਮਾਂ ਪਿਓ ਨੀ ਲੜਦੇ, ਏਦਾਂ ਕਿਹਾ ਕਰਨੇ ਤੈਨੂੰ ਉਹਨੇ।
ਤੇ ਉਹ ਕਹਿੰਦੇ ਸਾਡੇ ਘਰ ਆਪ ਬੜਾ ਲੜਦੇ, ਕਹਿੰਦੇ ਭਰਾ ਭਰਜਾਈ ਬੜਾ ਲੜਦੇ। ਮੈਂ ਕਿਹਾ ਚਲ ਕੋਈ ਗੱਲ ਨਹੀਂ, ਰੌਣਕ ਮੇਲਾ ਹੁੰਦਾ ਏ। ਮੈਂ ਮੈਂ ਤੁਸੀਂ ਨਾ ਉਹਨਾਂ ਦੇ ਵਿੱਚ ਹੰਗਾਰਾ ਦਿਆ ਕਰੋ ਤੇ ਉਹਨਾਂ ਨੂੰ ਲੜ ਲੈਣ ਦਿਆ ਕਰੋ, ਕੋਈ ਨੀ।
ਚੱਲ ਕੋਈ ਨਹੀਂ, ਲੜ ਲੈਣ ਦਿਆ ਕਰੋ, ਠੀਕ ਵਾ।
ਆਹ
ਕੋਈ ਗੱਲਬਾਤ ਹੋਰ ਤਾਂ ਨਹੀਂ ਕਰਦੇ?
ਨਹੀਂ ਨਹੀਂ, ਬਸ ਇਹੀ ਪੁੱਛਣ ਡਈ ਵੀ ਜੇ ਕੋਈ ਹੋਰ ਕੋਈ ਚੀਜ਼ ਰਹਿ ਗਈ ਹੋਊਗੀ ਤਾਂ ਸਾਡੇ ਵਾਲੇ ਪਾਸੋਂ ਲੈ ਲਈ।
ਅੱਛਾ।
ਆਹੋ, ਤੇ ਮੈਂ ਅੱਵਲ ਤੇ ਚੀਜ਼ਾਂ ਤੇ ਪੂਰੀਆਂ ਹੀ ਆ।
ਆਹੋ, ਪਰ ਫੇਰ ਵੀ ਕੋਈ ਨਾ ਕੋਈ ਲੈਣ ਤੁਰੇ ਰਹੀਦਾ ਵਾ।
ਆਹ ਤੇ ਮੈਂ ਬਾਕੀ ਸੂਟ ਤੇ ਪੂਰੇ ਹੋਣੇ ਨਹੀਂ ਆ।
ਉਹ ਨਹੀਂ ਹੋਣੇ, ਉਹ ਤੇ ਰੋਜ਼ ਦਾ ਭਾਵੇਂ ਇੱਕ ਮਿਲ ਜੇ।
ਮੈਂ ਪਹਿਲਾਂ ਹੀ ਸੁਣਾ ਦੇ ਦਾਂ, ਫੇਰ ਕਿਹਾ ਕਰੂਗਾ ਸੂਟ ਮੰਗਦੀ, ਸੂਟ ਮੰਗਦੀ।
ਨਹੀਂ, ਚੰਗਾ ਕੀਤਾ। ਤੇ ਪੁੱਤ ਗੁਰਜੋਤ ਬੜਾ ਗੁੱਸਾ ਕਰਨ ਡਿਆ, ਮਾਸਾ ਜਿੰਨਾ ਨਿਆਣਾ।
ਕੀ ਹੋਇਆ?
ਆਂਦਾ ਮੰਮੀ ਇਹ ਫੋਨ ਹੀ ਕਰਦੀ ਰਹਿੰਦੀ ਆ, ਇਹ ਮੇਰੇ ਨਾਲ ਗੱਲ ਹੀ ਨਹੀਂ ਕਰਦੀ ਮੇਰੇ ਨੂੰ ਕਦੋਂ।
ਮੰਮੀ ਕਹਿਣ ਡਿਆ ਸੀ ਮੇਰੀ ਫੋਟੋ ਖਿੱਚ, ਤੇ ਫੋਟੋ ਖਿੱਚਦਾ ਖਿੱਚਦਾ ਵਿੱਚ ਫੋਨ ਆ ਗਿਆ ਤੇ ਮੇਰਾ ਹੱਥ ਵੱਜ ਗਿਆ।
ਅੱਛਾ,
ਤੇ ਮੈਂ ਕਿਹਾ ਜੇ ਹੁਣ ਮੈਂ ਨਾ ਚੁੱਕਿਆ, ਕੋਈ ਗੱਲ ਨਾ ਕੀਤੀ, ਫਿਰ ਅਗਲਾ ਕਹੂਗਾ ਵੀ ਇਗਨੋਰ ਕਰਦੀ ਆ, ਹਨਾ।
ਫੋਨ ਨਹੀਂ ਚੁੱਕਿਆ। ਆਹੋ, ਉਹ ਤੇ ਹੈ ਹੀ ਆ।
ਆਹੋ, ਤੇ ਤਾਂ ਕਰਕੇ।
ਚੱਲ ਕੋਈ ਨੀ, ਉਹਨੂੰ ਤਾਂ ਅਸੀਂ ਸਮਝਾਇਆ ਵਾ, ਹਾਸੇ ਭਾਣੇ ਬਥੇਰੀਆਂ ਗੱਲਾਂ ਉਹਦੇ ਨਾਲ ਕਰ ਲਈਆਂ ਵਾ। ਤੇ ਹੁਣ ਖਾਣਾ ਪੀਣਾ ਤੂੰ ਕੁਛ ਕਿ ਕੀ ਕਰਨਾ ਵਾ?
ਅੱਛਾ, ਨਹੀਂ ਬਸ।
ਹੋ ਗਈ ਆ ਗੱਲ ਹੁਣ ਓਦਾਂ?
ਹਾਂ, ਹੋ ਗਈ ਆ।
ਚੱਲ ਕੋਈ ਨੀ, ਚੰਗਾ ਪੁੱਤ।
ਹਾਂ ਚੰਗਾ।
ਮੈਂ ਹੁਣ ਤੇਰੇ ਡੈਡੀ ਨੂੰ ਪੁੱਛਾਂ ਚਾਹ ਚੁ ਪੀਣੀ ਤੇ ਬਣਾ ਦਾਂ।
ਹਾਂ ਠੀਕ।
ਅਹੇ ਆ ਜਾਓ ਭਾਬੀ ਗਾ।
ਹਾਏ ਨੀ, ਛੇ ਛੇਤੀ ਤੋਰ ਲਾ, ਆਵੇ ਧੁੱਪ ਨਾਲ ਤੇ ਓਦਾਂ ਰੰਗ ਕਾਲੇ ਹੋ ਜਾਣੇ ਆ।
ਪਰਸ ਮੈਂ ਰੱਖ ਲਿਆ ਸਕੂਟੀ 'ਚ, ਫੋਨ ਮੈਂ ਰੱਖ ਲਿਆ, ਤੁਸੀਂ ਅੰਦਰ ਕੀ ਲੈਣ ਗਏ ਸੀ?
ਤੂੰ ਮੇਰੇ ਨਾਲ ਜਵਾਬ ਸਵਾਲ ਕਰ ਲਾ ਹੁਣ, ਆਪ ਤਾਂ ਤੈਨੂੰ ਚੇਤਾ ਨਹੀਂ ਰਹਿੰਦਾ। ਮੰਮੀ ਨੂੰ ਮੈਂ ਕਹਿਣ ਗਈ ਕਿ ਮੰਮੀ ਮੇਰੇ ਅੰਦਰ ਸਬਜ਼ੀ ਬਣਾ ਲਈ, ਸਾਡੇ ਕੋਲ ਨੀ ਬਣਨੀ, ਤਾਂ ਤੁਹਾਡੀ ਤੇ ਲੱਗਣੀ ਆ ਨਾ।
ਫੇਸ਼ੀਅਲ ਦਾ ਤਾਂ ਪਤਾ ਨਹੀਂ ਭਾਬੀ ਕੋਲੋਂ ਆਵੇ ਕਿ ਨਾ ਆਵੇ, ਪਰ ਧੁੱਪ ਨਾਲ ਕਾਲੇ ਜ਼ਰੂਰ ਹੋਣੇ।
ਚਲੋ।
ਉਹ ਭਰਾਵਾ ਖਿਲਾਰਤਾ ਪਰ ਕਿੱਥੇ ਲਈ ਜਾਂਦਾ ਵਾ? ਉਹ ਇੱਥੇ ਰੋਕਤਾ ਵਾ।
ਤੇ ਹੋਰ ਮੈਂ ਉੱਥੇ ਨਾਲ ਜਾਣਾ ਘਰ, ਉਹ ਕੋਠੀ ਉਹ ਠੀਕ ਆ ਚਿੱਟੇ ਰੰਗ ਦੀ।
ਉਹ ਘਰ ਆ, ਘਰ ਤੇ ਬਹੁਤ ਸੋਹਣਾ ਹੀ ਆ।
ਆਹੋ। ਆਹੋ, ਤੇ ਜਾਓ ਫਿਰ ਕਰੋ ਗੱਲਬਾਤ, ਠੀਕ ਆ।
ਤੇ ਹੋਰ ਤੈਨੂੰ ਨਾਲ ਥੋੜੀ ਖੜਨਾ ਵਾ। ਚੱਲ ਭਰਾਵਾ ਤੂੰ ਉੱਧਰ ਨੂੰ ਚੱਲ।
ਉਹ ਨਹੀਂ, ਮੈਂ ਚੱਲਿਆ ਵਾਂ, ਜਦੋਂ ਕਿ ਜੇ ਤੁਸੀਂ ਲਾ ਲਓ ਨਿਕਲ ਆਉਂਦੇ ਜੇ ਨਾ, ਉਦੋਂ ਜੇ ਫੋਨ ਕਰ ਦਿਓ ਤੇ ਉਹਨਾਂ ਨੂੰ ਕਿਉਂ
ਤੇ ਭਰਾਵਾ ਉਹ ਮੈਨੂੰ ਲੱਗਦਾ ਦੋ ਘਰ ਆ, ਉਹਨਾਂ ਦੋਵਾਂ ਘਰਾਂ ਚੋਂ ਇੱਕ ਘਰ ਕਿਹੜਾ ਵਾ?
ਇੱਧਰਲਾ ਇੱਧਰਲਾ।
ਅਸਾਂ ਇੱਧਰਲੇ ਬੰਨੇ ਜਿਹੜਾ ਵਾ।
ਆਹੋ, ਸਾਰੀ ਕੋਠੀ ਇਹਨਾਂ ਦੇ ਸਾਂਝਾ ਵਾ ਟੱਬਰ, ਇੱਧਰਲੀ ਕੋਠੀ 'ਚ ਹੁੰਦੇ ਆ ਇਹ ਸਾਰੇ ਜ਼ਿਆਦਾ।
ਠੀਕ ਆ, ਚੱਲ ਕੋਈ ਗੱਲ ਨਹੀਂ।
ਆਹੋ, ਠੀਕ ਆ ਫਿਰ, ਚੰਗਾ, ਮੈਂ ਜਾਵਾਂ।
ਹਾਂ ਚੱਲ ਤੂੰ ਟਾਈਮ ਨਾਲ ਹੀ ਜਾ, ਕੋਈ ਵੇਖ ਨਾ ਲਵੇ ਤੈਨੂੰ।
ਚੱਲ ਉਹਨਾਂ ਪੁੱਛਦਾ ਭਲਾ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਠੀਕ ਠਾਕ ਜੇ?
ਵੀਰ ਜੀ, ਮੰਨੇ ਭਲਵਾਨ ਕਾ ਘਰ ਕਿਹੜਾ ਵਾ?
ਹਾਂਜੀ ਦੱਸੋ, ਮੈਂ ਭਰਾ ਉਹਦਾ।
ਕੰਮ ਜਿਹਾ ਇੱਕ।
ਕੰਮ ਜਿਹਾ ਸੀ ਸਾਨੂੰ ਇੱਕ ਤੇ ਅਸੀਂ ਜਾਣਾ ਜ਼ਰੂਰੀ ਸੀ।
ਆਹ ਸਾਹਮਣੇ ਹੀ ਘਰ ਵਾ, ਆ ਚਿੱਟੀ ਗਲੀ ਆ।
ਠੀਕ ਹੈ ਜੀ।
ਚਲੋ ਮੈਂ ਆਉਣਾ, ਮੈਂ ਨਾ ਪਾਰਸਲ ਜਿਹਾ ਲੈਣਾ ਇੱਥੋਂ।
ਚਲੋ ਕੋਈ ਗੱਲ ਹੋ ਧੰਨਵਾਦ।
ਫੜ ਕੇ ਆ ਗਿਆ। ਭਲਵਾਨ।
ਕੋਈ ਗੱਲ ਨੀ। ਉਹ ਤੇ ਆਂਦਾ ਸੀ ਇੱਕ ਭਰਾ ਤੇ ਇੱਕ ਭੈਣ ਆ, ਇਹ ਤਾਂ ਦੋ ਭਰਾ ਵਾ।
ਉਹਨੇ ਤੇ ਫਿਰ ਸਾਨੂੰ ਝੂਠ ਹੀ ਮਾਰਿਆ ਵਾ ਨਾ।
ਯਾਰ ਝੂਠ ਤੇ ਬੋਲਿਆ ਵਾ, ਹੁਣ ਕੀ ਤਾਂ ਕਿੰਨਾ ਕੁ ਝੂਠ ਬੋਲਣਾ ਉਹਨੇ।
ਕੀ ਪਤਾ ਮੈਨੂੰ।
ਹੈਂ, ਕੀ ਤਾਂ ਕੁੜੀ ਦੀ ਗੱਲ ਪਤਾ ਉਹਦੇ ਨਾਲ ਹੈਗੀ ਜਾਂ ਨਹੀਂ ਹੈਗੀ।
ਤੁਸੀਂ ਆਪ ਤੇ ਡਰਨ ਨਹੀਂ ਡਏ ਜੇ, ਮੈਨੂੰ ਵੀ ਨਾਲ ਡਰਾਉਣ ਡਏ ਜੇ।
ਯਾਰ ਸਮਝਿਆ ਕਰਨਾ, ਪਹਿਲਾਂ ਤਾਂ ਰਿਸ਼ਤਾ ਕਰਾਉਣ ਲੱਗੇ ਆ।
ਨਹੀਂ ਨਾਲੇ ਉਹਨੇ ਚੂੜੀ ਕਹੀ, ਛਾਪ, ਮੋਟਰਸਾਈਕਲ, ਲੀੜਾ ਲੱਤਾ ਬਣਾ ਕੇ ਦੇਣਾ। ਗੱਲ ਤੇ ਹੁਣ ਕਰਨੀ ਪੈਣੀ ਆ ਨਾ।
ਆਹੋ ਇਹ ਤੇ ਗੱਲ ਹੈਗੀ, ਰਿਸਕ ਤੇ ਚੁੱਕਣਾ ਹੀ ਪੈਣਾ ਵਾ। ਚੱਲ ਤੂੰ ਜਿਆਦਾ ਗੱਲ ਕਰੀ, ਮੈਂ ਘੱਟ ਕਰੂੰਗਾ।
ਆ ਤੁਹਾਡਾ ਇਰਾਦਾ ਮੈਨੂੰ ਛਿੱਤਰ ਵੱਜਣ, ਤੁਸੀਂ ਬਚ ਜਾਓ।
ਆਹੋ ਹੁਣ ਕੋਈ ਨਾ ਕੋਈ ਤੇ ਕਰਨਾ ਪਵਾਂਗੇ।
ਅੱਛਾ।
ਹਾਂ ਸਮਝਿਆ ਕਰਨਾ, ਜਨਾਨੀ ਦੀ ਗੱਲ ਜ਼ਿਆਦਾ ਮੰਨਦੇ ਅੱਜ ਕੱਲ ਬੰਦੇ।
ਤੁਸੀਂ ਮੈਨੂੰ ਡਰਾਈ ਨਾ ਜਾਓ ਬਸ, ਠੀਕ ਹੈ ਨਾ? ਮੈਨੂੰ ਡਰਾਓ ਨਾ ਹੁਣ ਤੁਸੀਂ।
ਚੱਲ ਆ ਜਾ ਗਾ, ਉਹ ਵੇਖਣ ਦੇ ਸਾਹਮਣੇ ਆ ਜਾ। ਉਹ ਕਹਿਣਾ ਪਤਾ ਨੀ ਕੌਣ ਆ ਗਿਆ। ਹਾਂ ਕੁਝ ਨਹੀਂ ਹੁੰਦਾ, ਰਿਸਕ ਤੇ ਲੈਣਾ ਪੈਣਾ ਮਾੜਾ ਮੋਟਾ।
ਆਹ ਜੋੜੀ ਪਤਾ ਨਹੀਂ ਕਿਹੜੀ ਆਉਣ ਡਈ ਆ। ਹੈਂ?
ਪਤਾ ਕਰ ਲਈਏ ਕੌਣ ਆ। ਹੈਂ, ਕਿਸੇ ਦੇ ਘਰ ਵੀ ਬੰਦਾ ਗਲਤ ਦੱਸ ਦਿੰਦਾ ਵਾ।
ਕਰ ਲੋ ਕਰ ਲੋ ਪਤਾ। ਹਾਂਜੀ ਹਾਂਜੀ, ਇਹ ਤੇ ਗੱਲ ਤੁਹਾਡੀ ਸਹੀ ਹੈ।
ਸਤਿ ਸ੍ਰੀ ਅਕਾਲ ਜਨਾਬ।
ਪੁੱਛਣ ਚ ਕੀ ਫਰਜ਼। ਸਤਿ ਸ੍ਰੀ ਅਕਾਲ ਜੀ।
ਅੱਜ ਜੋੜੀਆਂ ਕਿੱਧਰ ਫਿਰਨ ਡਈਆਂ ਜੇ?
ਅੱਜ ਨਾ ਮਾੜਾ ਜਿਹਾ ਮੰਨੇ ਦੇ ਘਰ ਜਾਣਾ ਸੀ ਤੇ ਮੰਨੇ ਦਾ ਘਰ ਭਲਾ ਆ ਵੀ ਸੱਚਮੁੱਚ ਮੰਨੇ ਦਾ ਘਰ, ਮੰਨਾ ਭਲਵਾਨ ਵੱਜਦਾ ਵਾ।
ਹੈਂ? ਮੰਨੇ ਦਾ ਘਰ ਤੇ ਆਹੋ, ਉਹ ਭਜਾਉਂਦਾ ਬੜਾ ਹੀ ਯਾਰ। ਓਏ ਆਏ ਕਿੱਧਰ ਜੇ?
ਨਿਕਲੀਏ।
ਉਹ ਗੱਲ ਤਾਂ ਸੁਣ ਜੋ ਭਾਊ ਜੀ, ਗੱਲ ਸੁਣ ਜੋ।
ਵੀਰ ਜੀ ਰਿਸ਼ਤੇ ਲਈ ਆਏ ਸੀ, ਇਹਨਾਂ ਦੀ ਕੁੜੀ ਆ ਕੋਈ ਸੁੱਖ।
ਆ ਅੱਛਾ ਅੱਛਾ ਅੱਛਾ, ਠੀਕ ਠੀਕ ਆ।
ਹਾਂਜੀ।
ਇਹਦੇ ਘਰ ਤਾਂ ਖੜੇ ਬੰਦੇ ਬੜੇ ਚਲਾਕ ਆ ਤੇ ਕੀ ਕਰਨਾ,
ਉਹ ਨਹੀਂ ਨਹੀਂ, ਮੈਂ ਮਜ਼ਾਕ ਕਰਨ ਡਿਆ ਸੀ, ਮਜ਼ਾਕ ਕਰਨ ਡਿਆ ਸੀ। ਬੰਦੇ ਬੜੇ ਵਧੀਆ ਵਾ, ਘਰੋਂ ਹੋ ਗਏ ਤੇ ਆਓ ਤੁਸੀਂ। ਮੈਂ ਤੁਹਾਨੂੰ ਮਜ਼ਾਕ ਕਰਨ ਡਿਆ।
ਕਿੱਦਾਂ ਕਰਨਾ ਏ
ਚਲੋ ਚੱਲੀਏ, ਵੇਖਣਾ ਕੀ ਹੈ।
ਗਾੜੀ ਹੁਣ ਪਤਾ ਨਹੀਂ ਯਾਰ ਇਦਾਂ ਦੇ ਬੰਦੇ ਕਿੰਨੇ ਕੁ ਮਿਲਣੇ ਸੀ, ਮੈਨੂੰ ਤਾਂ ਡਰ ਜਿਹਾ ਲੱਗਣ ਡਿਆ।
ਉਹ ਨਹੀਂ, ਇੰਨੇ ਨਹੀਂ ਮਿਲਦੇ, ਬੰਦੇ ਬੜੇ ਵਧੀਆ ਵਾ।